ਔਰ ਇਹਦੇ ਫੋਨ ਤੋਂ ਅਸੀਂ ਦੇਖਾਂਗੇ ਜੇ ਇਹਦੀ ਰਿਕਾਰਡਿੰਗ ਵਗੈਰਾ ਕੋਈ ਹੈਗੀ ਆ। ਕਿਸੇ ਵਾਈਫ, ਜਿੱਦਾਂ ਹੁਣ ਇਹਨੇ ਦੌੜ ਕੇ ਵਿਆਹ ਕਰਾਇਆ ਸੀਗਾ, ਵੀ ਸ਼ਾਇਦ ਉਹਦੇ ਨਾਲ ਕੋਈ ਕਹਾ ਸੁਣੀ ਹੋਈ ਆ। ਉੱਥੋਂ 16 ਸਾਲ ਦੀ ਉਮਰ ਤਾਂ ਹਾਲੇ ਅੱਜ ਆ, ਤੇ ਇਹਦਾ ਮਤਲਬ 15 ਜਾਂ 14, 14.5 ਜਾਂ ਦੌੜ ਦੌੜ ਕੇ ਇਹਨੇ ਵਿਆਹ ਕਰਾਇਆ। ਸਨ ਆਫ ਰਾਮ ਨੰਦਨ ਮਹਿਤੋ, ਇਹ ਇੱਧਰਲਾ ਬਿਹਾਰ ਦਾ ਹੈਗਾ ਲੜਕਾ। ਤੇ ਇਹਨਾਂ ਕੇ ਆਇਆ ਸੀਗਾ, ਇਹਨੂੰ ਲਗਵਾਇਆ ਲੜਕੇ ਨੇ, ਦੋਸਤ ਨੇ ਇੱਥੇ ਲਗਵਾਇਆ ਸੀਗਾ, ਮਤਲਬ 20-25 ਦਿਨ ਹੋਏ ਆ। ਤੇ ਇਹ ਦੌੜ ਕੇ ਇਹਨੇ ਸ਼ਾਦੀ ਕੀਤੀ ਹੋਈ ਸੀਗੀ ਘਰੋਂ, ਹਾਲਾਂਕਿ 16 ਕੁ ਸਾਲ ਦਾ ਹੀ ਹੈ ਤੇ ਮੈਰਿਡ ਸੀਗਾ ਇਹ। ਤੇ ਆਪਣੀ ਵਾਈਫ ਨਾਲ ਲੱਗਾ ਰਹਿੰਦਾ ਫੋਨ ਤੇ, ਸ਼ਾਇਦ ਜਾਂ ਕੋਈ ਉਹਦੇ ਨਾਲ ਕਹਾ ਸੁਣੀ ਹੋਈ ਆ, ਅਸੀਂ ਚੈੱਕ ਕਰ ਰਹੇ ਹਾਂ ਸਾਰਾ। ਉਹਨਾਂ ਕੀ ਗੱਲਬਾਤ ਹੋਈ, ਕੋਈ ਉਹਦੇ ਨਾਲ ਕੋਈ ਟੈਨਸ਼ਨ ਤਾਂ ਨਹੀਂ ਸੀ ਇਹਦੀ, ਆਪਾਂ ਇਹ ਵੀ ਚੈੱਕ ਕਰਾਂਗੇ। ਓਕੇ ਜੀ।
मेरा नाम है रमेश, रमेश महतो। वो अभी 5-6 दिन पहले फ़ोन किया था, वो मैंने हाल चाल पूछा इनसे, बोलता ठीक है। ये आलू के लिए फ़ोन किया था मैं, ये बोलता कुकर में मैंने आलू मैंने लगाने बिसल, तो मैंने बोला छोटे आलू है कि बड़े, ये बोलता कि छोटे साइज के आलू है।
क्या नाम क्या था इसका?
इसका नाम है चना।
कहाँ का रहने वाला है?
ये बिहार के है।
अच्छा, तो कितनी देर से ये कोठी में काम कर
ये बस 20-25 दिन की हुआ अभी लगला।
शादीशुदा है ये?
हाँ, शादीशुदा है।
बच्चा है इसका?
बच्चा भी नहीं है। तो मेरे को नहीं पता क्या हुआ नहीं हुआ, वो तो पूरा वो ये मैडम ना मेरा मोबाइल पे 10 बजे फ़ोन किया आज, बोलते तू जल्दी आ, भाग के आ। मैंने काम कर रहा था, मैंने सारे काम काज मैंने छोड़ छाड़ दिया, मैंने भाग के आया, 5 मिनट में भाग के आया।
क्या काम करता था यहाँ ये?
ये वही क्या बोलते हेल्परी गिरी करते हैं, खाना ताना के, झाड़ू पोछा के, वो क्या बोलते हैं, वो डस्टिंग के, वही काम सब करता था वो।
तो इसका फैमिली है इधर?
इसका फैमिली उधर नहीं है, घर भी है।
ਇਹ ਲੜਕਾ ਸੀ, ਇਹਨਾਂ ਦੇ ਸਰਵੈਂਟ ਸੀਗਾ ਰੱਖਿਆ ਹੋਇਆ ਆਪਣੇ। ਤੇ ਇਹਦਾ ਨਾਂ ਹੈਗਾ ਆ, ਮ੍ਰਿਤਕ ਜਿਹੜਾ ਹੈ, ਚੰਦਰ ਕੁਮਾਰ ਮਹਿਤੋ, ਸਨ ਆਫ ਰਾਮ ਨੰਦਨ ਮਹਿਤੋ। ਇਹ ਇੱਧਰਲਾ ਬਿਹਾਰ ਦਾ ਹੈਗਾ ਲੜਕਾ। ਤੇ ਇਹਨਾਂ ਕੇ ਆਇਆ ਸੀਗਾ, ਇਹਨੂੰ ਲਗਵਾਇਆ ਲੜਕੇ ਨੇ, ਦੋਸਤ ਨੇ ਇੱਥੇ ਲਗਵਾਇਆ ਸੀਗਾ, ਮਤਲਬ 20-25 ਦਿਨ ਹੋਏ ਆ। ਤੇ ਇਹ ਦੌੜ ਕੇ ਇਹਨੇ ਸ਼ਾਦੀ ਕੀਤੀ ਹੋਈ ਸੀਗੀ ਘਰੋਂ, ਹਾਲਾਂਕਿ 16 ਕੁ ਸਾਲ ਦਾ ਹੀ ਹੈ ਤੇ ਮੈਰਿਡ ਸੀਗਾ ਇਹ। ਤੇ ਆਪਣੀ ਵਾਈਫ ਨਾਲ ਲੱਗਾ ਰਹਿੰਦਾ ਫੋਨ ਤੇ, ਸ਼ਾਇਦ ਜਾਂ ਕੋਈ ਉਹਦੇ ਨਾਲ ਕਹਾ ਸੁਣੀ ਹੋਈ ਆ, ਅਸੀਂ ਚੈੱਕ ਕਰ ਰਹੇ ਹਾਂ ਸਾਰਾ। ਹਾਲੇ ਆਏ ਆ ਮੌਕੇ ਤੇ, ਹਾਲੇ ਦੇਖਦੇ ਪਏ ਆ ਵੀ ਕਿਹੜੀ ਸਾਈਡ ਤੋਂ ਕੁਛ ਆਪਾਂ ਮਤਲਬ ਜੋ ਵੀ ਆਪਾਂ ਇਨਵੈਸਟੀਗੇਸ਼ਨ ਕਰਦੇ ਪਏ ਆ। ਇਹਦੇ ਪੋਸਟਮਾਰਟਮ ਹੋਊਗਾ, ਉਸ ਤੋਂ ਬਾਅਦ ਫਿਰ ਪਤਾ ਲੱਗੂਗਾ ਕੀ ਰੌਲਾ ਇਹਦਾ। ਔਰ ਇਹਦੇ ਫੋਨ ਤੋਂ ਅਸੀਂ ਦੇਖਾਂਗੇ ਜੇ ਇਹਦੀ ਰਿਕਾਰਡਿੰਗ ਵਗੈਰਾ ਕੋਈ ਹੈਗੀ ਆ। ਕਿਸੇ ਵਾਈਫ, ਜਿੱਦਾਂ ਹੁਣ ਇਹਨੇ ਦੌੜ ਕੇ ਵਿਆਹ ਕਰਾਇਆ ਸੀਗਾ, ਵੀ ਸ਼ਾਇਦ ਉਹਦੇ ਨਾਲ ਕੋਈ ਕਹਾ ਸੁਣੀ ਹੋਈ ਆ। ਉੱਥੋਂ 16 ਸਾਲ ਦੀ ਉਮਰ ਤਾਂ ਹਾਲੇ ਅੱਜ ਆ, ਤੇ ਇਹਦਾ ਮਤਲਬ 15 ਜਾਂ 14, 14.5 ਜਾਂ ਦੌੜ ਦੌੜ ਕੇ ਇਹਨੇ ਵਿਆਹ ਕਰਾਇਆ।